जे जुग चारे आर जा ए, जानी है, नाल चले सब को चङा न रखाए कसकीरत जगले ਜੇ ਤੇ ਸਨਦਰ ਨ ਆਵੇ ਤਾਂ ਬਾਤ ਨ ਪੁਛੇ ਕੇ ਕੀ ਤਾਂ ਅੰਦਰ ਕੀਤੇ ਕਰ ਦੋਸੀ ਦੋਸ ਦਰੇ ਨਾ ਲਿਖਨੇ ਦੇ ਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇਹਾ ਕੋਈ ਨ ਸੁਜੈ ਜੇ ਤਿਸ ਗੁਣ ਕੋਈ ਕਰੇ ਜਬਦੀ ਸਾਹਿਬ ਦੀ ਥਤਨੀ ਪੌੜੀ ਦੇ ਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮਨੁੱਖ ਦੀ ਬੁਨਿਆਦੀ ਲਾਲਸਾ ਦਾ ਜ਼ਿਕਰ ਕਰਦੇ ਨੇ ਚਾਹਤ ਦਾ ਖਾਇਸ਼ ਦਾ ਪ੍ਰਾਣਾਂ ਦੇ ਗਹਿਰੇ ਤਲ ਦੇ ਚ ਜੀਵਨ ਦੀ ਆਸ ਬੜੀ ਪਰਬਲ ਹੈ ਜੀਵਨ ਦੀ ਲਾਲਸਾ ਬੜੀ ਪਰਬਲ ਹੈ ਔਰ ਇਹ ਹਕੀਕਤ ਹੈ ਕਿ ਜਿੰਨੀ ਪਰਬਲ ਜੀਵਨ ਦੀ ਲਾਲਸਾ ਹੋਵੇਗੀ ਉਤਨਾ ਹੀ ਪਰਬਲ ਮਰਨ ਦਾ ਭੈ ਹੋਵੇਗਾ ਇੱਕ ਸਿੱਕੇ ਦੇ ਇਹ ਦੋ ਪਹਿਲੂ ਨੇ ਔਰ ਇੱਕ ਪਹਿਲੂ ਅਲੱਗ ਨਹੀਂ ਕੀਤਾ ਜਾ ਸਕਦਾ ਜੀਵਨ ਦੀ ਜਿੰਨੀ ਵੱਡੀ ਲਾਲਸਾ ਮਰਨੰਦਾ ਉਤਨਾ ਹੀ ਵੱਡਾ ਭੈ ਕਿਸੇ ਮਾਸੂਮ ਬੱਚੇ ਨੂੰ ਜਦ ਕੋਈ ਬਜ਼ੁਰਗ ਅਸੀਸ ਵੀ ਦੇਂਦਾ ਹੈ ਤਾਂ ਇਹ ਹੀ ਕਹਿੰਦਾ ਹੈ ਤੇਰੀ ਉਮਰ ਬਹੁਤ ਵੱਡੀ ਹੋਵੇ ਤੂੰ ਹਜ਼ਾਰਾਂ ਸਾਲ ਤੱਕ ਜੀਵੇ ਤੂੰ ਬਹੁਤ ਵੱਡੀ ਉਮਰ ਭੋਗੇ ਤੂੰ ਬਹੁਤ ਵੱਡੀ ਉਮਰ ਭੋਗਣਾ ਕੋਈ ਅਸੀਸ ਨਹੀਂ ਹੈ ਇਹਨੂੰ ਆਸ਼ੀਰਵਾਦ ਨਹੀਂ ਸਮਝਣਾ ਚਾਹੀਦਾ ਪ੍ਰਥਵੀ ਦੇ ਉੱਤੇ ਐਸੇ ਦਰਖਤ ਖੜੇ ਨੇ ਜਿਨ੍ਹਾਂ ਦੀ ਉਮਰ 2000 ਸਾਲ ਤੋਂ ਵੀ ਜ਼ਿਆਦਾ ਹੈ। ਆਦਿਗਾਰ ਸੱਪ ਕਹਿੰਦੇ ਨੇ ਬਹੁਤ ਲੰਬੀ ਉਮਰ ਰੱਖਦਾ ਹੈ। ਸਾਗਰ ਦੇ ਚ ਅਨੇਕਾ ਐਸੀਆਂ ਮੱਛਲੀਆਂ ਨੇ ਜੋ 5-500 ਸਾਲ ਤੋਂ ਵੀ ਜ਼ਿਆਦਾ ਜ਼ਿੰਦਾ ਰਹਿ ਸਕਦੀਆਂ ਨੇ। ਤੋਂ ਜ਼ਿਆਦਾ ਜੀਵਣਾ ਕੋਈ ਖਾਸ ਮੈਨੇ ਨਹੀਂ ਰੱਖਦਾ। ਸਫਲ ਜੀਵਨ ਜੀਵਣਾ ਧਰਮ ਦਾ ਇਹ ਮੂਲ ਉਪਦੇਸ਼ ਹੈ ਲੰਮੀ ਉਮਰ ਭੋਗਣੀ ਇਹ ਕੋਈ ਬਹੁਤ ਵੜਿਆਈ ਨਹੀਂ ਚੰਗੀ ਜ਼ਿੰਦਗੀ ਭੋਗਣੀ ਇਹ ਵੜਿਆਈ ਹੈ ਤਾਂ ਸਤਿਗੁਰudev ਜੀ ਮਹਾਰਾਜ ਦਾ ਫਰਮਾਨ ਹੈ ਕਿ ਜੀਵਨ ਦੀ ਚੋਂ ਕਿ ਪਹਿਲੀ ਲਾਲਸਾ ਵੱਡੀ ਉਮਰ ਹੈ ਜ਼ਿਆਦਾ ਜੀਵਣਾ ਹੈ ਰੋਗਾਂ ਦੇ ਚ ਗ੍ਰਸਿਆ ਹੋਇਆ ਮਨੁੱਖ ਜੋ ਦਾਇਮੀ ਰੋਗੀ ਹੈ ਦੰਨਰਾਤ ਰੋਗ ਦੀ ਤੀੜਾ ਵਿੱਚ ਬਿਥੇਤ ਹੋ ਰਿਹਾ ਹੈ ਉਹ ਵੀ ਜੀਵਣਾ ਚਾਹੁੰਦਾ ਹੈ ਬੁੱਢਾ ਹੋ ਗਿਆ ਹੱਡੀਆਂ ਦਾ ਢਾਂਚਾ ਹੋ ਗਿਆ ਹੈ ਚੱਲਣ ਦੀ ਸਮਰੱਥਾ ਨਹੀਂ ਰਹੀ ਤੁਲੰਦੀ ਸਮਰੱਥਾ ਨਹੀਂ ਰਹੀ ਕੂਵਤੇ ਗੋਇਆਈ ਵੀ ਨਹੀਂ ਰਹੀ ਸੋਚ ਸਕਤੀ ਵੀ ਨਹੀਂ ਰਹੀ ਪਰ ਜੀਵਨਾ ਉਹ ਵੀ ਚਾਹੁੰਦਾ ਹੈ ਜੀਵਨ ਦੀ ਬਹੁਤ ਵੱਡੀ ਪਰਵਲ ਲਾਲਸਾ ਇਸ ਬੁੱਢੇ ਦੇ ਅੰਦਰ ਵੀ ਮੌਜੂਦ ਹੈ। ਔਰ ਜਿਤਨਾ ਪਰਬਲ ਜੀਵਨ ਦੇ ਅੰਦਰ ਕੋਈ ਲਾਲਸਾ ਰੱਖੇਗਾ ਉਤਨਾ ਹੀ ਮੌਤ ਦੇ ਭੈ ਤੋਂ ਭੈ ਭੀਤ ਹੋਵੇਗਾ। ਤੋ ਸਤਗੁਰudev ਜੀ ਮਹਾਰਾਜ ਕਹਿੰਦੇ ਨੇ ਉਮਰ ਇਤਨੀ ਲੰਬੀ ਹੋਵੇ ਕਿਤਨੀ ਜੇ ਯੁਗ ਚਾਰੇ ਆਰ ਜਾ ਰੁਹੇ ਜ਼ਮੀਨ ਦੇਤੇ ਇਤਨੀ ਵੱਡੀ ਉਮਰ ਅੱਜ ਤੱਕ ਤੇ ਕਿਸੇ ਦੀ ਹੋਈ ਨਹੀਂ। ਲੇਕਿਨ ਸਤਿਗੁਰੂ ਦੇਵ ਜੀ ਮਹਾਰਾਜ ਕਹਿੰਦੇ ਨੇ 500 ਬਰੇ ਜੀਵਣਾ ਹਜ਼ਾਰ ਸਾਲ ਜੀਵਣਾ ਕੋਈ ਬਹੁਤ ਵੱਡੀ ਗੱਲ ਨਹੀਂ ਕੋਈ ਜੀਵੇ ਚਾਰ ਯੁੱਗਾਂ ਤੱਕ ਇਤਨੀ ਲੰਬੀ ਜ਼ਿੰਦਗੀ ਕਿਸੇ ਨੂੰ ਪ੍ਰਾਪਤ ਹੋ ਜਾਏ ਜੇ ਜੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ ਇੱਕ ਇੱਕ ਯੁਗ ਦੀ ਉਮਰ ਵੀ ਪ੍ਰਾਣਿਕ ਗ੍ਰੰਥਾਂ ਦੇ ਮੁਤਾਬਕ ਲੱਖਾਂ ਸਾਲ ਦੀ ਹੈ ਤੇ ਹੁਣ ਚਾਰ ਯੁੱਗਾਂ ਦੀ ਉਮਰ ਤੇ ਕਾਫੀ ਬਣਦੀ ਹੈ ਤੇ ਸਤਿਗੁਰudev ਜੀ ਮਹਾਰਾਜ ਕਹਿੰਦੇ ਨੇ ਇਹ ਹੋਰ 10 ਗੁਣਾ ਵੱਧ ਜਾਏ ਇਤਨੀ ਲੰਬੀ ਉਮਰ ਹੋਵੇ ਜੇ ਯੁੱਗ ਚਾਰੇ ਆਰ ਜਾ ਹੋਰ ਦਸ ਹੋਣੀ ਹੋਏ ਤੋਂ ਪ੍ਰਥਮ ਲਾਲਸਾ ਜੀਵਨ ਦੀ ਦੂਸਰੀ ਲਾਲਸਾ ਮਨੁੱਖ ਦੇ ਅੰਦਰ ਇਹ ਆਉਂਦੀ ਹੈ ਕਿ ਹਰ ਬੰਦਾ ਮੈਨੂੰ ਚੰਗਾ ਚੰਗਾ ਆਖੇ ਮਹਾਨ ਆਖੇ ਹਰ ਬੰਦੇ ਦੀ ਜ਼ਬਾਨ ਤੇ ਤੇ ਮੇਰੀ ਉਪਮਾ ਹੋਵੇ ਮੇਰੀ ਤਾਰੀਫ਼ ਹੋਵੇ ਮਨੁੱਖ ਦੀ ਬੁਨਿਆਦੀ ਭੁੱਖਾਂ ਦੇ ਚੋਂ ਇਹ ਵੀ ਇੱਕ ਭੁੱਖ ਹੈ ਜਿੱਥੇ ਬਹੁਤ ਲੰਬੀ ਉਮਰ ਭੋਗਣਾ ਚਾਹੁੰਦਾ ਹੈ ਉੱਥੇ ਇਹ ਵੀ ਚਾਹੁੰਦਾ ਹੈ ਕਿ ਹਰ ਇੱਕ ਦੀ ਰਸਨਾ ਤੇ ਮੇਰਾ ਜ਼ਿਕਰ ਹੋਵੇ ਹਰ ਇੱਕ ਜ਼ਬਾਨ ਮੇਰੀ ਤਾਰੀਫ਼ ਕਰੇ ਮੇਰੀ ਉਪਮਾ ਦੇ ਪੁੱਲ ਬਣਨੇ ਤਾਂ ਪਾਤਸ਼ਾਹ ਦਾ ਫਰਮਾਨ ਹੈ ਨਵਾਂ ਖੰਡਾ ਵਿੱਚ ਜਾਣੀ ਹੈ ਨਾਲ ਚਲੇ ਸਭ ਕੋ ਸਿਰਫ ਵੱਡੀ ਉਮਰ ਹੀ ਨਾ ਹੋਵੇ ਬਲਕੇ ਨਵ ਖੰਡ ਪ੍ਰithvi ਦੇ ਚ ਜਾਣਿਆ ਜਾਏ ਕਿਸੇ ਦੀ ਤਾਂ ਸਿਰਫ ਵਕੀਅਤ ਆਪਣੇ ਘਰ ਦੇ ਚ ਹੀ ਹੁੰਦੀ ਹੈ ਘਰ ਦੀ ਚਾਰ ਦਿਵਾਰੀ ਦੇ ਚ ਹੀ ਲੋਕੀ ਜਾਣਦੇ ਨੇ ਉਸ ਨੂੰ ਇਸ ਤੋਂ ਜ਼ਿਆਦਾ ਕਿਸੇ ਨੂੰ ਕੋਈ ਨਹੀਂ ਪਤਾ لیکن کچھ ایک ਮਨੁੱਖ ایسے ਹੁੰਦੇ ਨੇ ਕਿ ਉਹਨੂੰ ਮੁਹੱਲੇ ਵਾਲੇ ਵੀ ਜਾਣਦੇ ਨੇ ਜਿਸ ਕਲੋਨੀ ਦੇ ਚ ਰਹਿੰਦਾ ਸਾਰੇ ਉਸਨੂੰ ਜਾਣਦੇ ਨੇ ਉਸ ਦੀ ਇਸਤਮੀ ਚਰਚਾ ਹੁੰਦੀ ਹੈ کئی ਵਾਰ ਇਸ ਤੋਂ ਜ਼ਿਆਦਾ ਮਨੁੱਖ ਸਮਰਥ ਬਣ ਜਾਂਦਾ ਤੇ ਜਿਸ ਸ਼ਹਿਰ ਦੇ ਰਹਿੰਦਾ ਸਾਰੇ ਦੇਸ਼ ਵਾਸੀ ਸਾਰੇ ਸ਼ਹਿਰ ਵਾਸੀ ਉਸਨੂੰ ਜਾਣਦੇ ਨੇ ਸਾਰੇ ਦੇਸ਼ ਵਾਸੀ ਉਸਨੂੰ ਜਾਣਦੇ ਨੇ ਔਰ ਕਈ ਵਾਰ ਐਸਾ ਵੀ ਹੁੰਦਾ ਕਿ ਸਾਰਾ ਸੰਸਾਰ ਉਸ ਨੂੰ ਜਾਣਦਾ ਹੈ ਇਤਨੀ ਉਸ ਦੀ ਪ੍ਰਤਿਸ਼ਠਾ ਹੋ ਜਾਂਦੀ ਹੈ ਇਤਨੀ ਉਸ ਦੀ జగਤ ਦੇ ਚਰਚਾ ਹੋ ਜਾਂਦੀ ਹੈ ਸਾਰੇ ਸੰਸਾਰ ਦੇ ਉਹਦੀ ਗੱਲ ਚੱਲਦੀ ਹੈ ਤਾਂ ਪਾਤਸ਼ਾਹ ਕਹਿਣੇ ਸਿਰਫ ਇਹ ਹੀ ਨਾ ਹੋਵੇ ਕਿ ਉਸ ਦੀ ਉਮਰ ਬਹੁਤ ਵੱਡੀ ਹੋਵੇ ਨੌਖੰਡ ਪ੍ਰਿਥਵੀ ਦੇ ਜਾਣਿਆਂ ਵੀ ਜਾਏ ਨੌਖੰਡ ਪ੍ਰਿਥਵੀ ਦੇ ਸਾਰਿਆਂ ਨੂੰ ਪਤਾ ਵੀ ਹੋਵੇ ਕਿ ਇਸ ਧੰਗ ਦਾ ਵੀ ਕੋਈ ਮਨੁੱਖ ਹੈ ਪਰ ਸਹਿਬ ਨਾਲ ਕਹਿੰਦੇ ਨੇ ਨਾਲ ਚਲੇ ਸਭ ਕੋ ਉਹ ਜਿਸ ਪਾਸੇ ਜਾਵੇ ਉਹਦੇ ਨਾਲ ਹਾਮੀ ਭਰਨ ਵਾਲੇ ਸਾਰੇ ਹੀ ਹਉਣ ਮਜਾਲੇ ਕੋਈ ਇਨਕਾਰ ਕਰ ਜਾਏ ਕੋਈ ਸਾਹਮਣੇ ਖੜਾ ਹੋ ਜਾਏ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਹੋ ਜਿੱਧਰ ਉਹ ਚਲੇ ਜਗਤ ਉਸ ਪਾਸੇ ਚਲੇ ਜੋ ਕੁਝ ਉਹ ਬੋਲੇ ਜਗਤ ਉਹੀ ਕੁਝ ਕਰੇ ਇਤਨੀ ਵੱਡੀ ਕੋਈ ਸਮਰੱਥਾ ਦਾ ਮਾਲਕ ਹੋ ਜਾਏ ਪਾਤਸ਼ਾਹ ਕਹਿੰਦੇ ਨੇ ਫਿਰ ਹੋਰ ਵੀ ਉਸ ਦੇ ਕੋਲ ਖੂਬੀਆਂ ਆਵਨ ਚੰਗਾ ਨਾਉ ਰਖਾਏ ਕੇ ਜਸ ਕੀ ਰਤ ਜਗ ਲੈ ਇਤਨਾ ਉਸ ਦਾ ਨਾਮ ਚੰਗਾ ਹੋ ਜਾਏ ਕਿ ਸੰਸਾਰ ਦੀ ਹਰ ਜ਼ਬਾਨ ਦੇ ਉੱਤੇ ਉਸ ਦੀ ਕੀਰਤੀ ਹੋਵੇ ਉਸ ਦਾ ਜਸ ਹੋਵੇ ਉਸ ਦੀ ਮਹਿਮਾ ਹੋਵੇ ਮਹਾਰਾਜ ਕਹਿੰਦੇ ਨੇ ਇਤਨੀਆਂ ਖੂਬੀਆਂ ਦਾ ਵੀ ਕੋਈ ਮਾਲਕ ਬਣ ਜਾਏ ਤਾਂ ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੇ ਕੇ ਜੇ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਤਾਂ ਅੱਗੇ ਕਿਸੇ ਨੇ ਗੱਲ ਨਹੀਂ ਪੁੱਛਣੀ ਭਾਅ ਜੀਵਨ ਵਿਅਰਥ ਚਲਾ ਗਿਆ ਮਨੁੱਖਾਂ ਦੀ ਨਜ਼ਰਾਂ ਤੋਂ ਉੱਚਾ ਉਠਣਾ ਆਸਾਨ ਹੈ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਆ ਜਾਣਾ ਉਕਾਇ ਬਹੁਤ ਗੱਤਨਾ ਹੈ ਜੀਵਨ ਦੀ ਪਰਬਲ ਲਾਲਸਾ ਇਸ ਗੱਲ ਦਾ ਸਬੂਤ ਹੈ ਕਿ ਜੀਵਨ ਦੇ ਵਿੱਚ ਕੋਈ ਪੂਰਨਤਾ ਪ੍ਰਾਪਤ ਨਹੀਂ ਹੋਈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਹੋ ਜਾਂਦੀ ਹੈ ਜਿਸ ਦਿਨ ਪੂਰਨਤਾ ਪ੍ਰਾਪਤ ਹੋ ਜਾਂਦੀ ਹੈ ਮਰਨ ਦਾ ਡਰ ਵੀ ਖਤਮ ਹੋ ਜਾਂਦਾ ਹੈ ਬੁਨਿਆਦੀ ਰੂਪ ਵਿੱਚ ਤੇ ਭੈ ਮਨੁੱਖ ਦੇ ਅੰਦਰ ਇੱਕੋ ਹੀ ਹੈ ਮਰਨ ਦਾ ਹੋਰ ਕੋਈ ਡਰ ਨਹੀਂ ਹੈ ਮਨੁੱਖ ਜਦ ਵੀ ਡਰਦਾ ਹੈ ਮੌਤ ਤੋਂ ਡਰਦਾ ਹੈ ਸੱਪ ਤੋਂ ਮਨੁੱਖ ਨਹੀਂ ਡਰਦਾ ਸਰਪ ਦੇ ਅੰਦਰ ਛੁਪੀ ਹੋਈ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਉਸ ਤੋਂ ਡਰਦਾ ਹੈ ਮਨੁੱਖ ਸ਼ੇਰ ਤੋਂ ਨਹੀਂ ਡਰਦਾ ਸ਼ੇਰ ਦੇ ਅੰਦਰ ਉਸ ਨੂੰ ਆਪਣੀ ਮੌਤ ਦਿਖਾਈ ਦਿੰਦੀ ਹੈ ਇਸ ਵਾਸਤੇ ਇੱਕ ਪਾਸੇ ਹੁੰਦਾ ਹੈ ਔਰ ਅਗਾਂ ਚਲੀਏ ਮਨੁੱਖ ਦੇ ਅੰਦਰ ਇਹ ਜਿਹੜਾ ਪਰਬਲ ਭੈ ਹੈ ਰੋਮ ਰੋਮ ਦੇਖਿਆ ਤੁਹਾਕਰ ਇਸ ਵਾਸਤੇ ਸਿਆਣੇ ਕਹਿੰਦੇ ਨੇ ਕਿ ਧਰਮ ਦੀ ਮੂਲ ਸਿੱਖਿਆ ਇਨਹੀ ਦੋ ਗੱਲਾਂ ਦੇ ਉੱਪਰ ਖੜੀ ਐ ਕਿ ਜੀਵਨ ਦੀ ਲਾਲਸਾ ਤੋਂ ਉੱਚੇ ਹੋ ਜਾਣਾ ਤੇ ਮਰਨ ਦੇ ਭੈ ਤੋਂ ਰਹਿਤ ਹੋ ਜਾਣਾ ਭੈ ਤੇ ਮਰਨ ਦਾ ਹੀ ਐ ਤੇ ਮੌਤ ਸ਼ਾਸਤਰਕਾਰਾਂ ਨੇ ਕਈ ਤਰ੍ਹਾਂ ਦੀ ਮੰਨੀ ਐ ਆਰਥਿਕ ਮੌਤ ਰਾਜਨੀਤਿਕ ਮੌਤ ਸਮਾਜਿਕ ਮੌਤ ਧਾਰਮਿਕ ਮੌਤ ਸਰੀਰਕ ਮੌਤ ਬૌਧਿਕ ਮੌਤ ਮੌਤ ਦੇ ਇਹਨੇ अनेका ਪਹਿਲੂ ਨੇ ਆਰਥਿਕ ਮੌਤ ਦਿਵਾਲੀਆ ਹੋ ਗਿਆ ਬਾਲ ਬਾਲ ਕਰਜ਼ਾਈ ਹੋ ਗਿਆ ਦੇਣਾ ਸਾਰਿਆਂ ਦਾ ਹੈ ਲੈਣਾ ਕਿਸੇ ਕੋਲ ਵੀ ਨਹੀਂ ਲੋਕ ਇਹ ਕਹਿੰਦੇ ਨੇ ਇਸ ਦੀ ਤੇ ਆਰਥਿਕ ਤੌਰ ਤੇ ਮੌਤ ਹੋ ਗਈ ਇਹ ਤੇ ਖਤਮ ਹੋ ਗਿਆ ਅਰਥ ਦੀ ਦੁਨੀਆ ਦੇ एमटी गया धन दी दुनिया ਦੇ ਇਹ ਖਤਮ ਹੋ ਗਿਆ ਤੋਂ ਚਰਚਾ ਚੱਲ ਪੈਂਦੀ ਹੈ ਇਹਦੀ ਆਰਥਿਕ ਤੌਰ ਤੇ ਮੌਤ ਹੋ ਗਈ ਸਮਾਜਿਕ ਮੌਤ ਕੋਈ ਕਲੰਕ ਲੱਗ ਗਿਆ ਹੈ ਕੋਈ ਦਾਗ ਲੱਗ ਗਿਆ ਹੈ ਜਗਤ ਦੇਚ ਅਪਜਸ ਹੋ ਗਿਆ ਤੋਂ ਆਮ ਚਰਚਾ ਚੱਲ ਪੈਂਦੀ ਹੈ ਵੀ ਇਸ ਬੰਦੇ ਦੀ ਤੇ ਸਮਾਜਿਕ ਤੌਰ ਤੇ ਮੌਤ ਹੋ ਗਈ ਮੁੜ ਕੇ ਸ੍ਰੀ ਪ੍ਰਤੀਸ਼ਠਾ ਬਣ ਸਕੇ ਇਹਦੀ ਇੱਜ਼ਤ ਮਾਣ ਵਡਿਆਈ ਬਣ ਸਕੇ ਗਲ ਔਖੀ ਜਿਸ ਤਰ੍ਹਾਂ ਮਰਦਾ ਜ਼ਿੰਦਾ ਨਹੀਂ ਹੋ ਸਕਦਾ ਇਸ ਢੰਗ ਦੀ ਵੀ ਕਿਸੇ ਵਕਤ ਸਮਾਜਿਕ ਤੌਰ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ ਮੁੜ ਕੇ ਸਮਾਜ ਦੇ ਚ ਰੁਤਬਾ ਪ੍ਰਾਪਤ ਕਰਨਾ ਔਖਾ ਹੋ ਜਾਂਦਾ ਹੈ ਸਰੀਰਕ ਮੌਤ ਆਉਂਦੇ ਹੋਏ ਸਵਾਸ ਨਾ ਆਵਨ ਚੱਲਦੇ ਹੋਏ ਸਵਾਸ ਰੁਕ ਗਏ ਸਰੀਰਕ ਮੌਤ ਔਰ ਇਸੇ ਤਰੀਕੇ ਨਾਲ ਬੁੱਧੀ ਦੇ ਵਿਚਾਰਾਂ ਦੀ ਸ਼ਕਤੀ ਹੀ ਖਤਮ ਹੋ ਗਈ ਆਉਂਦੇ ਹੋਏ ਵਿਚਾਰ ਰੁਕ ਗਏ ਜੈਸੇ ਕਿ ਪਾਗਲ ਹੈ ਇਹਦੀ ਬੌਧਿਕ ਤੌਰ ਤੇ ਮੌਤ ਹੈ ਦਿਮਾਗੀ ਤੌਰ ਤੇ ਮਰ ਚੁਕੇ ਹੈ ਸਰੀਰਕ ਤੌਰ ਤੇ ਤੇ ਜ਼ਿੰਦਾ ਹੈ ਬੌਧਿਕ ਤੌਰ ਤੇ ਮਰਦਾ ਹੈ ਪਾਗਲ ਉਹਦੇ ਕੋਲ ਸਰੀਰ ਦੀ ਜ਼ਿੰਦਗੀ ਤੇ ਹੈ ਉਹਦੇ ਕੋਲ ਬੌਧਿਕ ਜੀਵਨ ਨਹੀਂ ਹੈ ਉਹਦੇ ਕੋਲ ਦਿਮਾਗੀ ਜ਼ਿੰਦਗੀ ਨਹੀਂ ਹੈ ਤੇ ਬੌਧਿਕ ਜਿਸ ਦੇ ਕੋਲ ਜ਼ਿੰਦਗੀ ਨਹੀਂ ਹੈ ਉਹ ਤੇ ਮਨੁੱਖਤਾ ਤੋਂ ਵੀ ਥੱਲੇ ਚਲਾ ਜਾਂਦਾ ਹੈ ਬਲਕਿ ਪਸ਼ੂਆਂ ਤੋਂ ਵੀ ਕਈ ਦਫਾ ਜ਼ਿਆਦਾ ਥੱਲੇ ਚਲਾ ਜਾਂਦਾ ਹੈ ਇਸ ਵਾਸਤੇ ਦਰਿੰਦੇ ਪਸ਼ੂਆਂ ਤੋਂ ਜਿੱਥੇ ਭੈ ਲੱਗਦਾ ਹੈ ਪਾਗਲ ਤੋਂ ਵੀ ਡਰ ਲੱਗਦਾ ਕਿਉਂਕਿ ਬੌਧਿਕ ਤੌਰ ਤੇ ਮਰਿਆ ਹੋਇਆ ਹੈ ਸਿਰਫ ਸਰੀਰਕ ਤਲ ਦੇ ਉੱਤੇ ਜੀ ਰਿਹਾ ਹੈ ਤੋਂ ਭੈ ਮਰਨ ਦਾ ਹੈ ਇਹ ਮਰਨ ਚਾਹ ਬੌਧਿਕ ਹੋਵੇ ਚਾਹ ਸਰੀਰਕ ਹੋਵੇ ਚਾਹੇ ਸਮਾਜਿਕ ਹੋਵੇ ਔਰ ਚਾਹੇ ਆਰਥਿਕ ਹੋਵੇ ਤੇ ਚਾਹੇ ਰਾਜਨੀਤਿਕ ਹੋਵੇ ਸਮੁੱਚੀ ਦੁਨੀਆਂ ਦੇ ਹਰ ਦੇਸ਼ ਵਿੱਚ ਐਸੇ ਮਨੁੱਖ ਹਨ ਘੁੰਮ ਰਹੇ ਨੇ ਅਦੇਰੀ ਦਿਨਾਂ ਨੂੰ ਵੇਖ ਕੇ ਲੋਕੀ ਕਹਿੰਦੇ ਨੇ ਕਿ ਰਾਜਨੀਤਿਕ ਤੌਰ ਤੇ ਇਹਨਾਂ ਦੀ ਮੌਤ ਹੋ ਚੁਕੀ ਹੈ ਕਿਸੇ ਵਕਤ ਉਹਨਾਂ ਦੀ ਗੱਲ ਚੱਲਦੀ ਸੀ ਕਿਸੇ ਵਕਤ ਰਾਜਨੀਤੀ ਦੇ ਆਸਮਾਨ ਤੇ ਸੂਰਜ ਦੀ ਤਰ੍ਹਾਂ ਚਮਕਦੇ ਸਨ ਅੱਜ ਤਾਰਿਆਂ ਦੀ ਤਰ੍ਹਾਂ ਟਿਮਟਮਾਣਾ ਵੀ ਨਹੀਂ ਹੈ ਖਤਮ ਹੋ ਗਏ ਰਾਜਨੀਤੀ ਵਿੱਚ ਅੱਜ ਗੱਲ ਨਹੀਂ ਹੈ ਅੱਜ ਚਰਚਾ ਨਹੀਂ ਹੈ ਤਾਂ ਕਹਿ ਦਿੱਤਾ ਜਾਂਦਾ ਹੈ ਫਲਾਣੇ ਦੀ ਰਾਜਨੀਤਿਕ ਤੌਰ ਤੇ ਮੌਤ ਹੋ ਗਈ ਖਤਮ ਹੋ ਗਏ ਧਾਰਮਿਕ ਮੌਤ ਇੱਕ ਰੋਹਾਨੀ ਮੌਤ ਵੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਦਾ ਜ਼ਿਕਰ ਕਰਦੇ ਨੇ ਆਖਾਂ ਜੀ ਮਾਂ ਬਿਸਰੇ ਮਰ ਜਾਓ हे अकाल पुरख जद मैं तेरी चर्चा करदा तेरा जिक्र करदा तेरी उस्तत करदा तेरी याद अंदर चलदी है तो जिंदा रहना ते जद नहीं अंदर याद चलदी तो मर जाना मरणं बिस्णं गोबिंदे जीवनं हर नाम ध्यावणे गोबिंद नु भुलु जाना परमात्मा नु भुल् जाना गुरु अर्जुन देव जी महाराज भी कैनल मौत है पर रूहानी मौत है ਅਧਿਆਤਮਕ ਮੌਤ ਸਰੀਰਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਬੌਧਿਕ ਤੌਰ ਤੇ ਮਨੁੱਖ ਜ਼ਿੰਦਾ ਹੋਵੇ ਪਰ ਅੰਦਰ ਪਰਮਾਤਮਾ ਦਾ ਚਿੰਤਨ ਨਾ ਹੋਵੇ ਤਾਂ ਸਤਪੁਰਸ਼ ਕਹਿੰਦੇ ਨੇ ਕਿ ਰੋਹਾਨੀ ਤੌਰ ਤੇ ਮਰਦਾ ਹੈ ਇਹ ਧਾਰਮਿਕ ਤੌਰ ਤੇ ਮਰੇ ਹੋਏ ਧਰਮ ਦੀ ਦੁਨੀਆ ਦੇ ਤੇ ਇਹ ਬਿਲਕੁਲ ਖਤਮ ਹੈ ਇਹਦੀ ਕੋਈ ਗੱਲ ਨਹੀਂ ਹੈ ਤੋਂ ਭੈ ਮੌਤ ਦਾ ਹੈ ਚਾਹੇ ਇਹ ਮੌਤ ਰਾਜਨੀਤਿਕ ਹੋਵੇ ਸਮਾਜਿਕ ਹੋਵੇ ਧਾਰਮਿਕ ਹੋਵੇ ਸਰੀਰਿਕ ਹੋਵੇ ਜਾਂ ਆਰਥਿਕ ਹੋਵੇ ਭੈ ਮੌਤ ਤੋਂ ਹੀ ਲੱਗਦਾ ਕਿਉਂਕਿ ਮੌਤ ਦੇ ਮਨੁੱਖ ਮਿਟਦਾ ਹੈ ਖਤਮ ਹੁੰਦਾ ਹੈ ਤੇ ਖਤਮ ਹੋਣਾ ਨਹੀਂ ਚਾਹਦਾ ਕਾਰਨ ਅਧੂਰਾ ਹੈ ਅਗਰ ਪੂਰਨ ਹੋ ਜਾਏ ਤਾਂ ਫਿਰ ਮੌਤ ਅਨੰਦਾਇਕ ਬਣ ਜਾਂਦੀ ਹੈ ਭਗਤ ਸ਼ਰਮੌਰ ਸ੍ਰੀ ਕਬੀਰ ਜੀ ਮਹਾਰਾਜ ਦਾ ਵਾਕ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਆਨੰਦ ਮਰਨੇ ਹੀ ਤੇ ਪਾਈਏ ਪੂਰਨ ਪਰਮ ਆਨੰਦ ਮੌਤ ਕੇ ਆਨੰਦ ਬਣ ਗਈ ਕਿਉਂਕਿ ਜੀਵਨ ਦੀ ਲਾਲਸਾ ਨਹੀਂ ਰਹੀ ਤੇ ਜੀਵਨ ਦੀ ਲਾਲਸਾ ਕਿਉਂ ਨਹੀਂ ਰਹੀ ਜੀਵਨ ਦਾ ਜੋ ਲਖਸ ਸੀ ਉਹਦੀ ਪ੍ਰਾਪਤੀ ਹੋ ਗਈ ਜੀਵਨ ਦਾ ਜੋ ਨਿਸ਼ਾਨਾ ਸੀ ਉਸ ਤੱਕ ਪਹੁੰਚ ਗਏ ਜ਼ਿੰਦਗੀ ਦੀ ਜੋ ਮੰਜ਼ਿਲ ਸੀ ਉਹ ਪ੍ਰਾਪਤ ਹੋ ਗਈ ਜੱਤਿਕਾਣਾ ਮਿਲ ਗਿਆ ਘਰ ਤੱਕ ਪਹੁੰਚ ਗਏ ਤੇ ਹੁਣ ਇਹ ਜਿਹੜਾ ਜੀਵਨ ਹੈ ਇਸ ਮਾਰਗ ਨੂੰ ਕੀ ਕਰੀਏ ਘਰ ਤੇ ਪਹੁੰਚ ਕੇ ਮਨੁੱਖ ਮਾਰਗ ਤੋਂ ਕਿਨਾਰਾ ਕੱਛ ਹੋ ਜਾਂਦਾ ਇੱਕ ਪਾਸੇ ਹੋ ਜਾਂਦਾ ਤੇ ਜਿਸ ਦਿਨ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਜੀਵਨ ਦੀ ਲਾਲਸਾ ਖਤਮ ਤੇ ਜਿੱਥੇ ਜੀਵਨ ਦੀ ਲਾਲਸਾ ਖਤਮ ਉੱਥੇ ਮਰਨ ਦਾ ਭੈ ਵੀ ਖਤਮ ਆਦ ਕਾਲ ਤੋਂ ਲੋਕੀ ਕੋਸ਼ਿਸ਼ ਕਰਦੇ ਰਹੇ ਨੇ ਕਿ ਉਮਰ ਵੱਡੀ ਕਰੀਏ ਔਰ ਇਸ ਤਰ੍ਹਾਂ ਦਾ ਆਬੇ ਹਯਾਤ ਇਸ ਤਰ੍ਹਾਂ ਦੇ ਕੁਸਤੇ ਵੈਦ ਲੋਕ ਬਣਾਉਂਦੇ ਰਹਨੇ ਜਿਹਦੇ ਨਾਲ ਮਨੁੱਖ ਵੱਡੀ ਉਮਰ ਭੋਗ ਸਕੇ ਅਮਰ ਫਲ ਦੀ ਦਾਸਤਾਨਾ ਵੀ ਧਾਰਮਿਕ ਗ੍ਰੰਥਾਂ ਦੇਖ ਮਿਲਦੀਆਂ ਨੇ ਜਿਹਨੂੰ ਖਾ ਕੇ ਬੰਦਾ ਅਮਰ ਹੋ ਜਾਂਦਾ ਹੈ ਅਮਰ ਭਲ ਲੱਗਦਾ ਹੈ ਕੋਈ ਬੂਟੀ ਕੋਈ ਦਵਾਈ ਇਸ ਢੰਗ ਦੀ ਮਨੁੱਖ ਤਲਾਸ਼ ਕਰਦਾ ਰਿਹਾ ਜਿਸ ਦੇ ਨਾਲ ਜ਼ਿਆਦਾ ਦਿਨ ਤੱਕ ਜੀ ਸਕੇ ਜਿਆਦਾ ਦਿਨ ਇਸ ਪ੍ਰithvi 'ਤੇ ਸਵਾਸ ਲੈ ਸਕੇ ਇਸ lanthan sa ne ਤਰ੍ਹਾਂ-ਤਰ੍ਹਾਂ ਦੀ ਜੜੀ-ਬੂਟੀਆਂ ਨੂੰ ਜਨਮ ਦਿੱਤਾ ਕੁਸਤਿਆਂ ਨੂੰ ਜਨਮ ਦਿੱਤਾ ਆਦੇ ਹਯਾਤ ਦੀ ਤਲਾਸ਼ ਕਰਨ ਦੇਤੇ ਮਨੁੱਖ ਨੂੰ ਮਜਬੂਰ ਕੀਤਾ ਔਰ ਅਮਰ ਫਲ ਦੀ ਤਲਾਸ਼ ਕਰਨ ਲੱਗੇ ਆ ਮਨੁੱਖ ਨੇ ਆਪਣੀ ਜ਼ਿੰਦਗੀ ਬੀਤਿਤ ਕੀਤੀ ਦੂਜੇ ਪਾਸੇ yogi ਸਵਾਸਾਂ ਨੂੰ ਹੀ ਰੋਕ ਕੇ ਬੈਠੇ ਨੇ ਇਸ ਵਾਸਤੇ ਉਮਰ ਲੰਬੀ ਕਰਨੇ ਜ਼ਿਆਦਾ ਜੀ ਲਈਏ ਤੇ ਜੀਵਣਾ ਤੇ ਇਹ ਸਵਾਸ ਹੈ ਇਸ ਪੂੰਜੀ ਨੂੰ ਬਚਾ ਲਈਏ ਪੂੰਜੀ ਨੂੰ ਅਗਰ ਜ਼ਮੀਨ ਦੇ ਦਫਨ ਹੀ ਕਰ ਦਈਏ ਤਾਂ ਕਿਸੇ ਕੰਮ ਦੀ ਨਹੀਂ ਹੈ ਤੇ ਠੀਕ ਹੈ ਪੂੰਜੀ ਦਾ ਮਨੁੱਖ ਪੂੰਜੀਪਤੀ ਬਣਾ ਰਹਿੰਦਾ ਲੇਕਿਨ ਪੂੰਜੀ ਕਿਸੇ ਕੰਮ ਨਹੀਂ ਨਾ ਕਿਸੇ ਦੇ ਕੰਮ ਆਈ ਨਾ ਆਪਣੇ ਕੰਮ ਆਈ ਸਵਾਸਾਂ ਨੂੰ ਰੋਕ ਕੇ ਜੋ ਬੈਠ ਗਿਆ ਜੀਵਨ ਵਿਅਰਥ ਗਵਾ ਰਿਹਾ ਸਮਾਂ ਵਿਅਰਥ ਜਾਇਆ ਕਰ ਰਿਹਾ ਲੇਕਿਨ ਲੰਬੀ ਜ਼ਿੰਦਗੀ ਭੋਗਣ ਦੀ ਲਾਲਸਾ ਇਸ ਤਰ੍ਹਾਂ ਦੀ ਸਾਧਨਾ ਕਰਨ ਦੇ ਉੱਤੇ ਵੀ ਮਜਬੂਰ ਕਰਦੀ ਹੈ ਔਰ ਇਸ ਤਰ੍ਹਾਂ ਦੀ ਸਾਧਨਾ ਜੇ ਕਿਸੇ ਦੀ ਸਫਲ ਹੋ ਜਾਏ ਤੇ ਸਹਿਜ ਕਹਿੰਦੇ ਨੇ ਉਹ ਇਤਨਾ ਜੀਵੇ ਜਿਤਨਾ ਕਿ ਚਾਰ ਯੁਗ ਨੇ ਤੇ ਚਾਰ ਯੁਗ ਹੀ ਕਿਉਂ ਉਸ ਦੀ ਜ਼ਿੰਦਗੀ ਇਤਨੀ ਲੰਬੀ ਹੋਵੇ ਕਿ ਹੋਰ 10 ਗੁਣਾ ਵੱਧ ਜਾਏ ਸਾਰੀ ਦੁਨੀਆ ਦੇ ਉਹਦਾ ਜਸ ਹੋਵੇ ਸਾਰੀ ਦੁਨੀਆ ਦੇ ਉਹ ਜਾਣਿਆ ਜਾਏ ਤੇ ਜਿੱਧਰ ਜਾਵੇ ਉਹਦੇ ਨਕਸ਼ੇ ਕਦਮ ਤੇ ਚੱਲਣ ਵਾਸਤੇ ਹਰ ਇੱਕ ਤਿਆਰ ਹੋਵੇ ਹਰ ਇੱਕ ਦੀ ਰਸਨਾ ਦਿੱਤੇ ਉਸ ਦੀ ਕੀਰਤੀ ਹੋਵੇ ਉਸ ਦੀ ਮਹਿਮਾ ਹੋਵੇ ਪਰ ਜੋ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਤਾਂ ਸਹਿਜ ਕਹਿੰਦੇ ਨੇ ਅਗਾਂਹ ਚੱਲ ਕੇ ਇਸ ਦੀ ਕਿਸੇ ਨੇ ਗੱਲ ਨਹੀਂ ਪੁੱਛਣੀ ਤੇ ਹੋਵੇਗਾ ਕਿ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਇਹ ਤਾਂ ਅੰਦਰ ਕੀਟ ਕਰ ਦੋਸੀ ਦੋਸਤ ਦਰੇ ਕੀੜਿਆਂ ਦੇ ਚੋਂ ਕਿਹੜਾ ਸਭ ਤੋਂ ਨਿਖਿਤ ਹੈ ਬਿਸ਼ਤਾ ਦਾ ਕੀੜਾ ਉੱਤਮ ਕੀੜੇ ਵੀ ਹੈਗੇ ਨੇ ਜਿਵੇਂ ਰੇਸ਼ਮ ਦਾ ਕੀੜਾ ਸੈਤੂ ਦੇ ਪੱਤੇ ਖਾਂਦਾ ਹੈ ਰੇਸ਼ਮ ਉਗਲਦਾ ਹੈ ਉਸ ਕੀੜੇ ਨੂੰ ਵੇਖ ਕੇ ਅਸੀਂ ਘਿਰਣਾ ਨਹੀਂ ਕਰ ਸਕਦੇ ਪਰ ਜੋ ਬਿਸ਼ਤਾ ਦੇ ਕੀ ਰੁੱਲ ਰਿਹਾ ਹੈ ਬਿਸ਼ਤਾ ਹੀ ਖਾ ਰਿਹਾ ਹੈ ਵਿਸ਼ਟਾ ਹੋ ਗਿਆ ਕੀੜਿਆਂ ਦੇ ਚੋਂ ਇਹ ਨਖਿਤ ਕੀੜਾ ਤਾਂ ਕੋਈ ਇਤਨੀ ਮਹਿਮਾ ਦਾ ਮਾਲਕ ਹੋਵੇ ਤੇ ਪਰਮਾਤਮਾ ਦੀ ਨਿਗਾਹ ਦੇ ਥੱਲੇ ਨਹੀਂ ਆਇਆ ਸਾਬ ਕਹਿੰਦੇ ਨੇ ਕੀੜਿਆਂ ਦੇ ਵਿੱਚ ਐਸਾ ਕੀੜਾ ਬਣੇਗਾ ਜੋ ਵਿਸ਼ਟਾ ਦਾ ਕੀੜਾ ਹੈ ਨਖਿਤ ਕੀੜਾ ਕੀਟ ਅੰਦਰੇ ਕੀਟ ਕਰ ਦੋਸੀ ਦੋਸਤ ਰਹੇ ਇਸ ਦੋਸੀ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਦੋਸ਼ ਆਇਦ ਹੋਣਗੇ ਕਿ ਤੂੰ ਮਨੁੱਖ ਦੀ ਨਜ਼ਰਾਂ ਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕੀਤੀ ਪਰਮਾਤਮਾ ਦੀ ਨਿਗਾਹ ਥੱਲੇ ਆਣ ਦੀ ਕੋਸ਼ਿਸ਼ ਨਾ ਕੀਤੀ ਤੂੰ ਝੂਠਾ ਸਨਮਾਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ ਤੂੰ ਸੱਚੀ ਇੱਜ਼ਤ ਮਾਣ ਵਡਿਆਈ ਪ੍ਰਾਪਤ ਕਰਨ ਦੀ ਕੋਸ਼ਿਸ਼ ਨਾ ਕੀਤੀ ਅੰਜਾਮ ਕੀ ਹੋਇਆ ਕੀਤਾ ਅੰਦਰ ਕੀਤ ਕਰ ਦੋਸੀ ਦੋਸਤ ਦਰੇ ਪਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਫਰਮਾਨ ਕਰਦੇ ਨੇ ਪਰਮਾਤਮਾ ਦੇ ਦਰਵਾਜ਼ੇ ਹਮੇਸ਼ਾ ਲਈ ਕਿਸੇ ਵਾਸਤੇ ਬੰਦ ਨਹੀਂ। ਅਗਰ ਕੋਈ ਦੁਆਰ ਤੇ دستक ਦੇਵੇ, ਭਾਵੇਂ ਮੁੱਦਤ ਬਾਅਦ ਦੇਵੇ, ਕਿਸੇ ਵਕਤ ਵੀ ਦੇਵੇ, ਪਰਮਾਤਮਾ ਦੁਆਰ ਖੋਲਣ ਨੂੰ ਤਿਆਰ ਹੈ। ਇਸ ਵਾਸਤੇ ਸਤਿਗੁਰੂ ਕਹਿੰਦੇ ਨੇ, ਨਾਉ ਨਿਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਉਹ ਐਸਾ ਬਖਸ਼ਿੰਦ ਹੈ, ਐਸਾ ਦਿਆਲੂ ਹੈ ਜਿਸ ਦੇ ਕੋਲ ਕੋਈ ਵੀ ਗੁਣ ਨਾ ਹੋਵੇ। ਪਰ ਉਸ ਦਾ ਦਵਾਰ ਖਟਖਟਾ ਦੇਗੇ ਗੁਣਾ ਨਾਲ ਉਸ ਦੀ ਝੋਲੀ ਭਰ ਦਿੰਦਾ ਹੈ ਔਰ ਇੱਕ ਗੁਣ ਇਤਨਾ ਮਹਾਨ ਹੈ ਕਿ ਲੱਖਾਂ ਰੁਪਏ ਦੇ ਬਦਲੇ ਵੀ ਬਾਜ਼ਾਰ ਵਿੱਚ ਮਿਲੇਗਾ ਨਹੀਂ ਸਬਰ ਸੰਤੋਖ ਖੇਮਾ ਸੇਲ ਸੰਜਮ ਔਰ ਪ੍ਰਭੂ ਦਾ ਗਿਆਨ ਅਨੰਦ ਰਸ ਬਾਜ਼ਾਰ ਦੇ ਸਾਰੀ ਪੂੰਜੀ ਵੀ ਖਰਚ ਕਰੀਏ ਤੇ ਨਹੀਂ ਮਿਲੇਗਾ ਪਰ ਪ੍ਰਮਾਤਮਾ ਐਸਾ ਦਿਆਲੂ ਹੈ ਜਿਹੜਾ ਉਸਦੇ ਦਵਾਰ ਦੇਤੇ ਦਸਤਕ ਦਿੰਦਾ ਹੈ ਆਪਣੇ ਦੇਹਰੀ ਗੁਣਾ ਨਾਲ ਉਹਦੀ ਝੋਲੀ ਭਰ ਦਿੰਦਾ ਹੈ ਤਾਂ ਸਤਿਗੁਰ ਦਾ ਫਰਮਾਨ ਨਾ ਉਹਨੇ ਕਿ ਨੇਰੇ ਗੁਣੋ ਗੁਣ ਕਰੇ ਗੁਣਵੰਤਿਆਂ ਗੁਣ ਦੇ ਤੇ ਜਿਹੜੇ ਪਹਿਲੇ ਤੋਂ ਹੀ ਗੁਣਵਾਨ ਨੇ ਉਹਨਾਂ ਦੀ ਝੋਲੀ ਵਿੱਚ ਹੋਰ ਗੁਣ ਪਾ ਦਿੰਦਾ ਤੇ ਮਨੁੱਖ ਦੀ ਮਹਾਨਤਾ ਗੁਣਾ ਕਰਕੇ ਕੋਈ ਮਨੁੱਖ ਨਿਖੇਦ ਹੈ ਕਿਸ ਤਰ੍ਹਾਂ ਪਹਿਚਾਨ ਹੋਵੇਗੀ ਔਗੁਣ ਨੇ ਤੇ ਕੋਈ ਮਨੁੱਖ ਮਹਾਨ ਹੈ ਕਿਸ ਤਰ੍ਹਾਂ ਪਛਾਣ ਹੋਵੇਗੀ ਉਹਦੇ ਕੁਲ ਗੁਣ ਨੇ ਕੋਈ ਪ੍ਰਮਾਤਮਾ ਦੇ ਨੇੜੇ ਚਲਾ ਗਿਆ ਕਿਸ ਤਰ੍ਹਾਂ ਪਛਾਣ ਹੋਵੇਗੀ ਉਹਦੇ ਕੁਲ ਗੁਣ ਨੇ ਤੇ ਗੁਣ ਸਾਰੇ ਹੀ ਪ੍ਰਮਾਤਮਾ ਦੇ ਨੇ ਜੈਸੇ ਪ੍ਰithvi ਦੇ ਉਤੇ ਜਿੰਨੀ ਵੀ ਰੋਸ਼ਨੀ ਹੈ ਸਾਰੀ ਦੀ ਸਾਰੀ ਸੂਰਜ ਦੀ ਹੈ ਜਗਤ ਦੇ ਜਿੰਨੇ ਵੀ ਗੁਣ ਨੇ ਸਾਰੇ ਦੇ ਸਾਰੇ ਗੁਣ ਅਕਾਲ ਪੁਰਖ ਦੇ ਨੇ ਪਰਿਪੂਰਣ ਪ੍ਰਮਾਤਮਾ ਦੇ ਨੇ ਤਾਂ ਸਾਬ੍ਹ ਕਹਿੰਦੇ ਨੇ ਜਿਹੜਾ ਗੁਣਵਾਨ ਹੈ ਗੁਣਾ ਨਾਲ ਉਸਦੀ ਹੋਰ ਝੋਲੀ ਭਰ ਦਿੰਦਾ ਹੈ ਉਹ ਪਰਿਪੂਰਣ ਪਰਮਾਤਮਾ ਜਿਹੜਾ ਉਸਦੇ ਦਵਾਰ ਦੇਤੇ ਦਸਤਕ ਦਿੰਦਾ ਨਾਉ ਨੇ ਕਿਨੇ ਰੇ ਗੁਣੋ ਗੁਣ ਕਰੇ ਗੁਣਵੰਤੇ ਆਂ ਗੁਣ ਦੇ ਤੇ ਹਾ ਕੋਏ ਨਾ ਸੁਝਈ ਜੇ ਕਿਸ ਗੁਣ ਕੋਏ ਕਰੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮੈਂ ਸਮੂ ਜਗਤ ਦਿੱਤੇ ਨਿਗਾਹ ਮਾਰ ਕੇ ਵੇਖ ਲਈਏ ਐਸਾ ਦਾਤਾ ਹੋਰ ਕੋਈ ਵੀ ਨਹੀਂ परमात्मा ਵਰਗੀ ਹੋਰ ਕੋਈ ਹਸਤੀ ਨਹੀਂ ਕਿ ਨਿਗੁਣਿਆਂ ਨੂੰ ਗੁਣ ਦੇ ਦੇਵੇ ਤੇ ਗੁਣਵਾਨਾਂ ਦੀ ਝੋਲੀ ਹੋਰ ਗੁਣਾ ਨਾਲ ਭਰ ਦੇਵੇ ਆਨੰਦ ਨਾਲ ਭਰ ਦੇਵੇ ਐਸਾ ਬਖਸ਼ਿੰਦ ਐਸਾ ਦਿਆਲੂ ਐਸਾ ਸਮਦਰ ਵਿਆਪਕ ਪਰਮਾਤਮਾ ਵਰਗਾ ਹੋਰ ਕੋਈ ਵੀ ਨਹੀਂ ਤੇਹਾ ਕੋਏ ਨਾ ਸੁਝਈ ਜੇ ਕਿਸ ਗੁਣ ਕੋਈ ਕਰੇ ਇਸ ਤਰ੍ਹਾਂ ਦੇ ਗੁਣ ਕੋਈ ਹੋਰ ਦੇ ਸਕੇ ਪਰਮਾਤਮਾ ਤੋਂ ਇਲਾਵਾ ਨੈਨ ਨੂੰ ਹੋਰ ਕੋਈ ਨਹੀਂ ਦਿਖਾਈ ਦੇਂਦਾ ਔਰ ਵਾਸਤਵਿਕ ਇਹ ਸਹੀ ਖੋਜ ਸਤਪੁਰਸ਼ਾਂ ਦੇ ਸਾਹਮਣੇ ਹੀ ਆਈ ਹੈ ਕਿ ਦਾਤਾ ਕੇਵਲ ਪ੍ਰਮਾਤਮਾ ਹੈ ਅਕਾਲ ਪੁਰਖ ਹੈ ਔਰ ਉਹ ਦਾਤ ਦੇ ਰਿਹਾ ਹੈ ਦਾਤ ਕੀ ਹੁੰਦੀ ਹੈ ਜਿਹਦੇ ਬਦਲੇ ਵਿੱਚ ਕੁਝ ਚੁਕਾਣਾ ਨਾ ਪਵੇ ਤੇ ਸਾਨੂੰ ਮਿਲ ਜਾਏ ਇਹ ਜ਼ਿੰਦਗੀ ਸਾਨੂੰ দান ਦੇਖ ਮਿਲੀ ਹੈ ਇਹ ਹੱਥ ਤੇ ਪੈਰ ਸਾਨੂੰ দান ਦੇਖ ਮਿਲੇ ਨੇ ਇਹ ਕੂਵਤੇ ਗਵਾਹੀ ਇਹ ਬੋਲਣ ਦੀ ਸ਼ਕਤੀ ਸਾਨੂੰ ਦਾਨ ਦੇਖ ਮਿਲੀਏ ਇਹ ਨੇਤਰ ਸਾਨੂੰ ਦਾਨ ਦੇਖ ਮਿਲੇ ਨੇ ਸੋਚਣ ਦੀ ਸ਼ਕਤੀ ਸਾਨੂੰ ਦਾਨ ਦੇਖ ਮਿਲੀਏ ਔਰ ਕੋਈ ਮਨੁੱਖ ਆਪਣੀ ਝੋਲੀ ਵੱਡੀ ਕਰੇ ਤਾਂ ਹੋਰ ਬਹੁਤ ਕੁਝ ਉਸ ਦੀ ਝੋਲੀ ਵਿੱਚ ਪੈ ਜਾਂਦਾ ਹੈ ਉਹ ਦੇਣ ਨੂੰ ਹਰ ਵਕਤ ਤਿਆਰ ਹੈ ਦਰਸ ਲੈਣ ਵਾਲੇ ਦੀ ਝੋਲੀ ਛੋਟੀ ਹੁੰਦੀ ਹੈ ਜਾਂ ਲੈਣ ਵਾਲਾ ਥੱਕ ਜਾਂਦਾ ਹੈ ਦੇਂਦਾ ਦੇ ਲੈਂਦੇ ਥੱਕ ਪਾਏ ਲੈਣ ਵਾਲਾ ਹੀ ਥੱਕ ਜਾਂਦਾ ਹੈ ਉਹ ਦਿੰਦਿਆਂ ਨਹੀਂ ਥਕਦਾ ਐਸਾ ਉਹ ਦਾਤਾ ਰਹਿ ਐਸਾ ਉਹ ਪਰਿਪੂਰਣ ਪ੍ਰਮਾਤਮਾ ਐ ਇਸ ਵਾਸਤੇ ਸਾਬ ਸ੍ਰੀ ਗੁਰਨਾਣਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਸਮਗਰ ਦੁਨੀਆਂ ਦੇ ਉੱਤੇ দৃষ্টি ਮਾਰ ਕੇ ਮੈਂ ਵੇਖ ਲਿਆ ਤੇ ਹਾਂ ਕੋਏ ਨਾ ਸੁੱਝਈ ਇਸ ਤਰ੍ਹਾਂ ਦਾ ਹੋਰ ਕੋਈ ਵੀ ਨਹੀਂ ਜਿਹੜਾ ਇਸ ਤਰ੍ਹਾਂ ਦੇ ਗੁਣਾਂ ਦੇ ਨਾਲ ਝੋਲੀ ਭਰ ਦੇਵੇ ਰੱਬੀ ਦੇਵੀ ਸੰਪਦਾ ਦੇ ਨਾਲ ਮਾਲਾ-ਮਾਲ ਕਰ ਦੇਵੇ ਇਸ ਤਰ੍ਹਾਂ ਦਾ ਦਾਤਾ ਜਗਤ ਦੇ ਚ ਹੋਰ ਕੋਈ ਨਹੀਂ ਅਕਸਰ ਦੇਖਣ ਵਿੱਚ ਆਇਆ ਕਿ ਬਹੁਤ ਦਫਾ ਮੰਗਿਏ ਵੀ ਤਾਂ ਵੀ ਮਨੁੱਖ ਨਹੀਂ ਦੇਂਦਾ ਪਰ ਪ੍ਰਮਾਤਮਾ ਐਸਾ ਹੈ ਕਿ ਅਣ ਮੰਗਿਆ ਦਾਨ ਦੇਂਗਣਾ ਕਹੋ ਨਾ ਉਹਨੇ ਸੱਤ ਸੰਭਾਲ ਜਿਓ ਉਤੇ ਐਸਾ ਬਖਸ਼ਿੰਦ ਹੈ ਉਤੇ ਐਸਾ ਦੇਾਲੂ ਹੈ ਅਣ ਮੰਗਿਆ ਹੀ ਝੋਲੀ ਚ ਪਾ ਦਿੰਦਾ ਮਾਪੇ ਮਿਲ ਗਏ ਨੇ ਬਿਨਾ ਮੰਗ ਤੋਂ ਮਿਲੇ ਨੇ ਔਲਾਦ ਮਿਲ ਗਈ ਹੈ ਬਿਨਾ ਮੰਗ ਤੋਂ ਮਿਲ ਗਈ ਹੈ ਸਰੀਰ ਮਿਲ ਗਿਆ ਹੈ ਬਿਨਾ ਮੰਗ ਤੋਂ ਮਿਲ ਗਿਆ ਹੈ ਹੱਥ ਪੈਰ ਮਿਲ ਗਏ ਨੇ ਬਿਨਾ ਮੰਗ ਤੋਂ ਮਿਲ ਗਏ ਨੇ ਸੂਰਜ ਦੀ ਰੋਸ਼ਨੀ ਬਿਨਾ ਮੰਗ ਤੋਂ ਮਿਲੀ ਹੈ ਘਰ ਦੇ ਵਿੱਚ ਜੈਸੇ ਬਿਜਲੀ ਜਲਦੀ ਤੇ ਨਹੀਂ ਨੇ ਬਾਦ ਬਿੱਲ ਦੇਂਦੇ ਆ ਸਦੀਆਂ ਤੋਂ ਸੂਰਜ ਰੋਸ਼ਨੀ ਦੇ ਰਿਹਾ ਹੈ ਮੁਫਤ ਦੇ ਚ ਦੇ ਰਿਹਾ ਹੈ দান ਦੇ ਚ ਦੇ ਰਿਹਾ ਹੈ ਬਦਲੇ ਦੇ ਚ ਅਸੀਂ ਕੁਛ ਨਹੀਂ ਜੁਕਾਰੇ ਤੋਂ ਐਸਾ ਉਪਰੀਪੂਰਣ ਪਰਮਾਤਮਾ ਦਾਤਾ ਹੈ ਉਸ ਨਾਲ ਜੇ ਸੰਬੰਧ ਗਿਛਨ ਹੋ ਗਏ ਨੇ ਟੁੱਟ ਗਏ ਨੇ ਇਹ ਮਨੁੱਖ ਦੀ ਬਦਕਿਸਮਤੀ ਹੈ ਤੇ ਟੁੱਟਣ ਦਾ ਇੱਕੋ ਇੱਕ ਕਾਰਨ ਹੈ ਜੀਵਨ ਦੀ ਲਾਲਸਾ ਤੇ ਮਰਨ ਦਾ ਭੈ ਹਰ ਵਕਤ ਜੀਵਨ ਦੀ ਲਾਲਸਾ ਦੇ ਚ ਰਹਿਣਾ ਤੇ ਹਰ ਵਕਤ ਮਰਨ ਦੇ ਭੈ ਦੇ ਚ ਰਹਿਣਾ ਕਈ ਮਨੁੱਖ ਤੇ ਇਤਨੇ ਭੈ ਭੀਤੋਂਦੇ ਨੇ ਕਿ ਅੱਥੇ ਪੈਰ ਉਹਨਾਂ ਦੇ ਦਿਮਾਗ ਤੋਂ ਇਹ ਗੱਲ ਕਿਦਰੇ ਨਿਕਲਦੀ ਹੀ ਨਹੀਂ ਕਿ ਮੈਂ ਬਿਮਾਰ ਨਾ ਪੈ ਜਾਵਾਂ ਮੈਂ ਮਰ ਨਾ ਜਾਵਾਂ ਬਣੀ ਬਣਾਈ ਪ੍ਰਤਿਸ਼ਤਾ ਮੇਰੀ ਖਤਮ ਨਾ ਹੋ ਜਾਏ ਕਮਾਇਆ ਹੋਇਆ ਧਨ ਕਿਦਰੇ ਮੇਰਾ ਨਾਸ਼ ਨਾ ਹੋ ਜਾਏ ਇਸ ਤਰ੍ਹਾਂ ਦੇ ਨਾਸ਼ ਹੋਣ ਦਾ ਡਰ ਹਰ ਵਕਤ ਜੋ ਹੈ ਬਣਿਆ ਰਹਿੰਦਾ ਹੈ ਲੱਗਦਾ ਜੀਵਨ ਦੀ ਲਾਲਸਾ ਦਾ ਬੋਝ ਦਿਲ ਦਿਮਾਗ ਦੇਤੇ ਅਤਵਾਰ ਰੱਖਦੇ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਮਰਨੇ ਕੀ ਚਿੰਤਾ ਨਹੀਂ ਕਿਉਂ ਜੀਵਨ ਕੀ ਨਹੀਂ ਆਸ ਤੂੰ ਸਰਬ ਜੀ ਆਉਂ ਪਿਤ ਪਾ ਲਈ ਲੇਖੇ ਸਾਸ ਗਿਰਾਸ ਇਹ ਅਕਾਲ ਪੁਰਖ ਸਾਨੂੰ ਮਰਨ ਦਾ ਭੈ ਨਹੀਂ ਰਿਹਾ ਕਿਉਂ ਜੀਵਨ ਦੀ ਲਾਲਸਾ ਹੀ ਨਹੀਂ ਰਹੀ ਇਹ ਅਵਸਥਾ ਬਣਦੀ ਏ ਉਹਨਾਂ ਭਗਤਾਂ ਦੀ ਜਿਨ੍ਹਾਂ ਨੂੰ ਪੂਰਨ ਪ੍ਰਮਾਤਮਾ ਮਿਲ ਗਿਆ ਪ੍ਰਮਾਤਮਾ ਦੇ ਮਿਲਦੇ ਹੀ ਜੀਵਨ ਦੀ ਲਾਲਸਾ ਖਤਮ ਪ੍ਰਮਾਤਮਾ ਦੇ ਮਿਲਦੇ ਹੀ ਮਰਨ ਦਾ ਭੈ ਖਤਮ ਪ੍ਰਮਾਤਮਾ ਦੇ ਮਿਲਦੇ ਹੀ ਗੁਣਾ ਨਾਲ ਝੋਲੀ ਭਰ ਗਈ ਔਰ ਇੱਕ ਇੱਕ ਗੁਣ ਐਸਾ ਰਸ ਦਿੰਦਾ ਹੈ ਇਸ ਤਰ੍ਹਾਂ ਇਸ ਮਾਧ ਦੇਂਦਾ ਐਸੀ ਸਮਾਧੀ ਦੇ ਇੱਕ ਮਨੁੱਖ ਨੂੰ ਲੈ ਜਾਂਦਾ ਜਿਸ ਰਸ ਦੇ ਉੱਤੇ ਜਿਸ ਅਨੰਦ ਦੇ ਉੱਤੇ ਦੁਨੀਆ ਦੇ ਸਾਰੇ ਰਸ ਕੁਰਬਾਨ ਕੀਤੇ ਜਾਂਦੇ ਨੇ ਦੁਨੀਆ ਦੇ ਸਾਰੇ ਸੁੱਖ ਕੁਰਬਾਨ ਕੀਤੇ ਜਾ ਸਕਦੇ ਨੇ لہਜ਼ਾ ਇਸ ਤਰ੍ਹਾਂ ਦੇ ਸੁੱਖ ਤੇ ਆਨੰਦ ਨਾਲ ਭਗਤਾਂ ਦੀ ਝੋਲੀ ਹਮੇਸ਼ਾ ਭਰੀ ਰਹਿੰਦੀ ਹੈ ਸਾਬ ਕਹਿੰਦੇ ਨੇ ਉਹ ਪਰਿਪੂਰਨ ਪ੍ਰਮਾਤਮਾ ਇਸ ਤਰ੍ਹਾਂ ਦੇ दैਵੀ ਗੁਣਾ ਨਾਲ ਭਗਤਾਂ ਦੀ ਝੋਲੀ ਭਰ ਦਿੰਦਾ ਔਰ ਉਹਨਾਂ ਨੂੰ ਸਦੀਵੀ ਪ੍ਰਸੰਤਾ ਪ੍ਰਦਾਨ ਕਰ ਦਿੰਦਾ